ਤਰ੍ਹਾਂ ਫੈਬਰਿਕ ਆ, ਗਰਮੀਆਂ ਦੇ ਲਈ ਬਹੁਤ ਬੈਸਟ
ਲਓ।
ਉਸ ਤੋਂ ਇਲਾਵਾ ਵੀਰੇ ਇਹਦੇ ਕਾਟਨ
ਆ।
ਹੂੰ ਹੂੰ ਓਕੇ।
ਦੁਪੱਟਾ ਸੂਟ ਆਏ ਨੇ ਏਕੇ ਟੈਕਸ ਦੀ। ਆਹ ਦੇਖੋ, ਇਹ 'ਚ ਡਿਜ਼ਾਈਨ ਬਹੁਤ ਮਿਲ ਜਾਣਗੇ। ਆਹ ਕਮੀਜ਼ ਹੁੰਦਾ,
ਲਓ ਜੀ, ਠੀਕ ਆ।
ਆਹ ਨਾਲ ਸਲਵਾਰ ਦੀ ਫੈਬਰਿਕ ਆ ਵੀਰੇ।
ਓਕੇ।
ਸਲਵਾਰ ਵੀ ਤੁਹਾਡੀ ਸੈਲਫ ਪ੍ਰਿੰਟ ਰਹਿਣ ਵਾਲੀ ਆ, ਵਿੱਚ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਛੋਟਾ
ਹੂੰ
ਬੇਗਮ ਪਿਓਰ ਦਾ ਉਹਦੇ ਵਿੱਚ ਪਾਉਂਦੇ ਸੀਗੇ, ਉਹਦਾ ਵੀ ਰੇਟ ਆਪਣੇ ਤਿੰਨ ਸੌ ਤੀਹ ਕਰਤਾ।
ਛੋਟਾ।
ਉਹਦੇ ਵਿੱਚ ਵੀ ਡਿਜ਼ਾਈਨ ਬਹੁਤ ਨਵੇਂ ਆ ਗਏ।
ਓਕੇ। ਲਓ ਜੀ, ਤਿੰਨ ਸੌ ਤੀਹ ਦਾ।
ਲਓ ਡਿਜ਼ਾਈਨ ਦੇਖੀ ਚਲੋ,
ਲਓ ਜੀ, ਚੱਕੋ ਤਿੰਨ ਸੌ ਤੀਹ ਦੇ।
ਡਿਜ਼ਾਈਨ ਦੇਖੋ।
ਠੀਕ ਆ।
ਇਹ ਤਿੰਨ ਸੌ ਚ ਪਾਇਆ ਹੋਇਆ ਸੀ, ਇਹ ਦੋ ਸੌ ਅੱਸੀ ਚ ਹੈ ਵੀਰੇ, ਨਵਾਂ ਫੈਬਰਿਕ ਆ।
ਹੂੰ ਠੀਕ ਆ। ਓਕੇ, ਇਹ 'ਚ ਵੀ ਤੁਹਾਨੂੰ ਦਿਖਾ ਦਿੰਦੇ ਉਹਦਾ ਕੱਪੜਾ ਕੱਢ ਕੇ।
ਹਾਂ, ਇਹਦੇ ਵਿੱਚ ਕੱਪੜਾ ਪਿਓਰ ਕੈਂਬਰਿਕ ਹੈ ਇਹ।
ਹੂੰ ਐਵੇਂ ਦਾ ਸਾਰਾ ਮਿਲ ਜੂ। ਲਓ ਜੀ।
ਲਓ ਜੀ, ਦੋ ਸੌ ਵਾਲਾ ਇਹਨਾਂ ਤੋਂ ਬਹੁਤ ਵਾਰ ਵੀਰੇ ਉਹਨਾਂ ਨੂੰ ਰੀਸਟਾਕ ਕਰਨਾ ਪਿਆ, ਇਹ
ਦੋ ਸੌ ਵਾਲੇ ਦੇ ਵਿੱਚ ਫੇਰ ਮਾਲ ਆ ਗਿਆ।
ਹੂੰ
ਬਹੁਤ ਸੇਲ ਹੈ ਇਹਦੀ।
ਹਾਂ, ਇਹ ਚ ਰੰਗ ਡਿਜ਼ਾਈਨ ਬਹੁਤ ਆ ਗਏ।
ਠੀਕ, ਇਹ ਦੋ ਸੌ ਰੁਪਏ ਦਾ ਨਾ।
ਸੋ ਤੁਸੀਂ ਸੋਚ ਸਕਦੇ ਹੋ ਫਿਰ ਕਿੰਨਾ ਵਧੀਆ ਕੱਪੜਾ ਹੋਊਗਾ, ਇੰਨੇ ਦੋ ਸੌ ਦੇ ਵਿੱਚ ਹੋਰ ਕੀ ਮਿਲ
ਹੂੰ
ਪੰਜ ਮੀਟਰ ਪੂਰਾ ਦਵਾਂਗੇ ਭਾਈ।
ਜਵੇ। ਹੂੰ
ਠੀਕ ਆ।
ਇਹਦੇ ਰੰਗ ਡਿਜ਼ਾਈਨ ਬਹੁਤ ਨੇ ਭਾਈ।
ਲਓ ਜੀ, ਦੋ ਸੌ, ਦੋ ਸੌ, ਦੋ ਸੌ, ਦੋ ਸੌ।
ਲਓ ਲਓ ਮਾੜਾ ਜਿਹਾ ਵੀਰੇ ਥੋੜਾ ਕਲੋਜ਼ ਕਰਾ ਕੇ ਦਿਖਾ ਦਿਓ
ਦੋ ਸੌ। ਲਓ ਜੀ।
ਹੂੰ ਓਕੇ।
ਪ੍ਰਿੰਟ ਗੋਲਡ।
ਹਾਂ, ਆਹ ਲੈਸਾਂ ਵਾਲੇ ਲਗਾ ਵੀਰੇ, ਇਹ ਤਾਂ
ਇਹ ਪਹਿਲੀ ਵੀਡੀਓ 'ਚ ਵੀ ਦਿਖਾਇਆ ਸੀ। ਹਾਂ,
ਹੂੰ
ਬਹੁਤ ਮੰਗਦੀਆਂ ਨੇ।
ਇਹ ਭਾਈ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਆ।
ਹੂੰ
ਪਹਿਲਾਂ ਤਾਂ ਲੋਕ ਦਰਜੀਆਂ ਤੋਂ, ਮਤਲਬ ਬੁਟੀਕਾਂ ਵਾਲੀਆਂ ਤੋਂ ਤਿਆਰ ਕਰਵਾਉਂਦੀ ਲੈਸਾਂ ਲੂਸਾਂ ਲਾ ਕੇ।
ਹਾਂ, ਆਪਾਂ ਲੈਸਾਂ ਵੀ ਦੇਣੀਆਂ ਪੈਂਦੀਆਂ, ਸਿਲਾਈ ਐਕਸਟਰਾ ਭਰਨੀ ਪੈਂਦੀ
ਹੁਣ
ਹੂੰ
ਸੀਗੀ ਲੈਸਾਂ ਲਗਾਉਣ ਦੀ। ਹੁਣ ਤੁਹਾਨੂੰ ਲੱਗਿਆ ਲਗਾਇਆ ਸਿਰਫ ਸਿੰਪਲ ਸੂਟ ਦੀ ਸਟਿਚਿੰਗ ਦੇਣੀ ਹੈ ਤੁਸੀਂ।
ਇਹਦੇ ਨਾਲ ਦੁਪੱਟਾ ਦੇਖੋ,
ਦੁਪੱਟਾ ਚੈੱਕ ਕਰੋ।
ਇਹਦਾ ਰੇਟ ਆਪਾਂ ਨੇ ਕੱਢਤਾ ਭਾਈ, ਆਪ ਤਿਆਰ ਹੁੰਦਾ ਆਪਣੀ ਫੈਕਟਰੀ 'ਚ,
ਹੂੰ
ਹਾਂਜੀ,
ਸਿਰਫ ਛੇ ਸੌ ਪਝੱਤਰ ਰੁਪਏ।
ਲਓ ਜੀ, ਛੇ ਸੌ ਪਝੱਤਰ।
ਬਾਕੀ ਆਪਣੀ ਫੈਕਟਰੀ ਦੇ ਵਿੱਚ ਹੈਂਡ ਵਰਕ ਦਾ ਸਟਾਕ ਬਹੁਤ ਆਉਂਦਾ ਵੀਰੇ, ਰੋਜ਼ ਆਉਂਦਾ ਅਮਰਤ, ਰੋਜ਼ ਵਿਕਦਾ।
ਓਕੇ।
ਰੇਟ ਆਪਣੇ ਬਹੁਤ ਘੱਟ ਰੱਖੇ ਨੇ। ਮੰਨ ਕੇ ਚਲੋ ਮਾਰਕੀਟ ਜਿਹੜਾ ਤੁਹਾਨੂੰ ਸੱਤ ਅੱਠ ਹਜ਼ਾਰ ਦਾ ਸੂਟ ਮਿਲਦਾ, ਉਹ ਆਪਣੇ ਕੋਲੋਂ ਸਿਰਫ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜਾਂ 'ਚ ਮਿਲ ਜਾਣਗੇ।
ਹੂੰ ਹੂੰ
ਦੁਪੱਟੇ ਵੀ ਭਾਰੀ ਵਰਕ ਹੋਏ ਹੁੰਦੇ ਨੇ ਤੇ ਸਲਵਾਰ ਦੀਆਂ ਮੂਹਰੀਆਂ ਵੀ ਵਰਕ ਹੋਈਆਂ ਹੁੰਦੀਆਂ ਨੇ ਤੇ ਆਪਣੇ ਕਮੀਜ਼ ਦਾ ਹੀ ਫੁੱਲ ਵਰਕ ਹੁੰਦਾ।
ਠੀਕ ਆ। ਠੀਕ ਆ।
ਲੈ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾ ਦਿੰਦਾ।
ਲਓ ਜੀ।
ਆਹ ਲਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਬਹੁਤ ਹੀ ਸੋਹਣੇ ਸੋਹਣੇ ਸੂਟ ਬਿਲਕੁਲ ਸਸਤੇ ਰੇਟਾਂ 'ਤੇ ਦਿਖਾਵਾਂਗੇ। ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ, ਜਿੱਥੋਂ ਜਿਹੜਾ ਸੂਟ ਸਿਰਫ ਦੋ ਸੌ ਤੋਂ ਸ਼ੁਰੂ ਹੋ ਜਾਂਦਾ। ਤਾਂ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਸੂਟਾਂ ਦੀ ਕਲੈਕਸ਼ਨ ਦਿਖਾਉਂਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਸ਼ੌਪ 'ਤੇ ਲੈ ਕੇ ਚੱਲਦੇ ਹਾਂ। ਆਜੋ। ਲਓ ਜੀ, ਚੱਲਦੇ ਹਾਂ ਆਪਾਂ ਸ਼ੌਪ 'ਤੇ। ਤੇ ਸਾਹਮਣੇ ਆ ਗਿਆ ਸਰਹੰਦੀ ਗੇਟ ਸ਼ਹਿਰ ਮਲੇਰਕੋਟਲੇ ਦਾ, ਤੇ ਇਹ ਆ ਗਿਆ ਅੱਗੇ ਤੇਲੀਆ ਵਾਲਾ ਬਾਜ਼ਾਰ। ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ, ਇੱਥੇ ਮਠਿਆਈ ਦੀ ਸ਼ੌਪ ਆਊਗੀ। ਇਹਦੀ ਤੁਸੀਂ ਨਿਸ਼ਾਨੀ ਮੰਨ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਸ਼ੌਪ 'ਤੇ ਪਹੁੰਚ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਨਾ, ਅੱਗੇ ਤੋਂ ਅੱਗੇ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਆ ਕਰੋ, ਸਟੋਰੀਆਂ ਲਾਇਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਾਕੀ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ, ਅੱਗੇ ਸ਼ੌਪ ਆ ਗਈ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਬਹੁਤ ਸੋਹਣੇ ਸੋਹਣੇ ਸੂਟ ਸ਼ਹਿਰ ਮਲੇਰਕੋਟਲੇ ਦੇ। ਉਹ ਸਾਹਮਣੇ ਪੀਲੇ ਬੋਰਡ ਵਾਲੀ ਸ਼ੌਪ ਆ। ਆਜੋ ਜੀ, ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮੋਮਿਨ ਕਲੌਥ ਹਾਊਸ, ਅੰਜੂ ਕਿੱਲੇ ਵਾਲਿਆਂ ਦੀ ਹੱਟੀ, ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ। ਤੇ ਸਾਹਮਣੇ ਆ ਬਿਲਕੁਲ ਸ਼ੌਪ ਆਪਣੇ, ਤੇ ਇੱਧਰੋਂ ਆਪਾਂ ਆਏ ਆ ਹਨਾ, ਆ ਤੁਸੀਂ ਦੇਖ ਸਕਦੇ ਹੋ। ਤੇ ਆਜੋ ਚੱਲਦੇ ਹਾਂ ਆਪਾਂ ਸ਼ੌਪ ਦੇ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ।
ਮੋਮਿਨ ਕਲਾਥ ਹਾਊਸ ਵੱਲੋਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।
ਤੇ ਭੈਣੇ ਅੱਜ ਏਕੇ ਟੈਕਸ ਦਾ ਕਲੈਕਸ਼ਨ ਆਇਆ, ਬਾਕੀ ਹੋਰ ਅਲੱਗ-ਅਲੱਗ ਕੰਪਨੀਆਂ ਦੇ ਬ੍ਰਾਂਡ ਦੇ ਕਲੈਕਸ਼ਨ ਆਏ ਨੇ।
ਹੂੰ
ਜਿਵੇਂ ਹੁਣ ਬ੍ਰਾਂਡ ਚੱਲ ਰਿਹਾ, ਮਤਲਬ ਕੱਪੜਾ ਚੱਲ ਰਿਹਾ, ਸ਼ਿਮਰ ਚੱਲ ਰਿਹਾ, ਬਰਬਰੀ ਚੱਲ ਰਿਹਾ, ਆਪਣੇ ਆਰ ਗੰਡੀ ਪ੍ਰਿੰਟ ਚ ਡਿਜੀਟਲ ਚੱਲ ਰਿਹਾ, ਸਾਰੇ ਤੁਹਾਨੂੰ ਅੱਜ ਦਿਖਾਵਾਂਗੇ ਘੱਟ ਤੋਂ ਘੱਟ ਰੇਟਾਂ 'ਚ। ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਅੰਮ੍ਰਿਤ ਵੀਰੇ ਨਿਗਾਹ ਮਰਵਾ ਦੀ, ਸ਼ਿਮਰ ਹੈ ਏਕੇ ਟੈਕਸ ਦੀ।
ਹੂੰ ਲਓ ਵੀ ਸਿਮਰ, ਓਕੇ।
ਇਹ ਪੰਜ ਮੀਟਰ ਸੂਟ ਤੁਹਾਨੂੰ ਸਾਢੇ ਪੰਜ ਸੌ ਦਾ ਪੈਣਾ ਸਾਰੀਆਂ ਭੈਣਾਂ ਨੂੰ, ਪੰਜ ਮੀਟਰ ਸੂਟ।
ਠੀਕ ਆ।
ਇਹ 'ਚ ਰੰਗ ਡਿਜ਼ਾਈਨ ਜਿਵੇਂ ਇਹਨਾਂ ਦੇ ਵਿੱਚ ਚਾਰ ਚਾਰ ਡਿਜ਼ਾਈਨ ਰੰਗ ਹੁੰਦੇ ਨੇ, ਜਿਵੇਂ ਇੱਕ ਆਹ ਡਿਜ਼ਾਈਨ ਆ ਗਿਆ।
ਠੀਕ ਆ। ਹੂੰ ਹੂੰ ਓਕੇ। ਲਓ ਵੀ ਜੀ, ਡਿਜ਼ਾਈਨ ਵੀ ਬਹੁਤ ਮਿਲ ਜਾਣਗੇ, ਬਾਕੀ ਕਲਰ ਆਪਸ਼ਨ ਵੀ ਬਹੁਤ ਮਿਲ ਜੂ।
ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਥੋੜੀ ਸ਼ਾਈਨਿੰਗ ਇਹਦੀ ਨਹੀਂ ਦਿਖੀ ਹੋਣੀ, ਪਰ ਬਹੁਤ ਸੋਹਣਾ ਸ਼ਾਈਨਿੰਗ
ਹੂੰ
ਪਰ ਬਹੁਤ ਵਧੀਆ ਸ਼ਾਈਨਿੰਗ ਦੇ ਵਿੱਚ ਆ।
ਦੇ ਵਿੱਚ ਫੈਬਰਿਕ ਆ ਤੇ ਫੈਬਰਿਕ ਵੀ ਇੰਨਾ ਸੌਫਟ ਹੈ, ਮਤਲਬ ਬਿਲਕੁਲ ਮਲਾਈ ਦੀ ਤਰ੍ਹਾਂ ਫੈਬਰਿਕ ਆ।
ਲਓ।
ਗਰਮੀਆਂ ਦੇ ਲਈ ਬਹੁਤ ਬੈਸਟ ਆ।
ਉਸ ਤੋਂ ਇਲਾਵਾ ਵੀਰੇ ਇਹਦੇ ਕਾਟਨ ਦੁਪੱਟਾ ਸੂਟ ਆਏ ਨੇ ਏਕੇ ਟੈਕਸ ਦੀ।
ਹੂੰ ਹੂੰ ਓਕੇ।
ਆਹ ਦੇਖੋ, ਇਹ 'ਚ ਡਿਜ਼ਾਈਨ ਬਹੁਤ ਮਿਲ ਜਾਣਗੇ। ਆਹ ਕਮੀਜ਼ ਹੁੰਦਾ,
ਲਓ ਜੀ, ਠੀਕ ਆ।
ਆਹ ਨਾਲ ਸਲਵਾਰ ਦੀ ਫੈਬਰਿਕ ਆ ਵੀਰੇ।
ਲਓ, ਸਲਵਾਰ ਵੀ ਤੁਹਾਡੀ ਸੈਲਫ ਪ੍ਰਿੰਟ ਰਹਿਣ ਵਾਲੀ ਆ, ਵਿੱਚ
ਓਕੇ।
ਹੂੰ ਸੈਲਫ ਪ੍ਰਿੰਟ ਦੇ ਵਿੱਚ
ਤੁਸੀਂ ਦੇਖ ਸਕਦੇ ਹੋ ਪ੍ਰਿੰਟ
ਹੂੰ
ਸਲਵਾਰ ਆ
ਛੋਟਾ ਛੋਟਾ।
ਬੇਗਮ ਪਿਓਰ ਦਾ ਦੁਪੱਟਾ ਹੁੰਦਾ ਭਾਈ,
ਤੇ ਨਾਲ ਬੇਗਮ
ਓਕੇ।
ਢਾਈ ਮੀਟਰ ਦਾ ਬੇਗਮ ਪਿਓਰ ਦਾ ਦੁਪੱਟਾ।
ਪਿਓਰ ਦਾ
ਕਲਰ ਦੇਖ ਲਓ ਭਾਈ,
ਲਓ ਜੀ, ਬੇਗਮ ਪਿਓਰ ਦਾ
ਠੀਕ ਆ।
ਇਹਦੇ ਵਿੱਚ ਡਿਜ਼ਾਈਨ ਜਿਵੇਂ ਦਸ ਮਿਲ ਜਾਣਗੇ।
ਦੁਪੱਟਾ।
ਠੀਕ ਆ।
ਇਹਦਾ ਵੀ ਰੇਟ ਆਪਾਂ ਨੇ ਮਾਰਕੀਟ ਵਿੱਚ ਕੋਈ ਅੱਠ ਸੌ ਦਾ ਵੇਚਦਾ, ਕੋਈ
ਹੂੰ
ਆ ਸਾਰੇ ਇਹਦੇ ਡਿਜ਼ਾਈਨ ਨੇ।
ਸਾਢੇ ਸੱਤ ਸੌ ਦਾ ਵੇਚਦਾ, ਆਪਾਂ ਨੇ ਸਾਢੇ ਪੰਜ ਸੌ ਦੀ ਦੇ ਦੇਣਾ ਭੈਣਾਂ ਨੂੰ।
ਓਕੇ। ਲਓ ਜੀ, ਸਾਢੇ ਪੰਜ ਸੌ।
ਲਓ ਵੀ, ਸਾਢੇ ਪੰਜ ਸੌ ਦਾ।
ਲਓ
ਠੀਕ ਆ ਜੀ।
ਡਿਜ਼ਾਈਨ ਰੰਗ ਦਿਖਾ ਦਿਓ, ਸਾਰੇ ਡਿਜੀਟਲ ਪ੍ਰਿੰਟ ਨੇ ਵੀਰੇ,
ਫਾਇਦੇ ਹੀ ਫਾਇਦੇ ਹੋਣੇ ਨੇ ਤੁਹਾਡੇ ਮੋਮਿਨ ਕਲਾਥ ਹਾਊਸ ਤੇ ਆ ਕੇ।
ਹੂੰ
ਪਿਓਰ ਕਾਟਨ ਦੇ ਉੱਤੇ ਸੂਟ ਨੇ ਇਹ।
ਓਕੇ।
ਲਓ ਡਿਜ਼ਾਈਨ ਦੇਖ ਲਓ।
ਹੂੰ ਕਲਰ ਡਿਜ਼ਾਈਨ ਤੁਸੀਂ ਸਾਰੇ ਦੇਖ ਸਕਦੇ ਹੋ, ਅਲੱਗ-ਅਲੱਗ ਮਿਲ ਜਾਣੇ ਆ ਤੁਹਾਨੂੰ।
ਬਾਕੀ ਆ ਪਏ ਨੇ ਇੱਧਰ, ਦਿਖਾ ਦਿੰਦੇ ਆਪਾਂ ਤੁਹਾਨੂੰ, ਆਹ ਪਏ ਨੇ ਸਾਰੇ ਇੱਧਰ।
ਹਾਂ, ਡਿਜ਼ਾਈਨ ਦੇਖ ਲਓ। ਇੱਕ ਕੱਪੜਾ ਵੀਰੇ ਇਹਨਾਂ ਦਾ ਆ ਚੱਲਿਆ, ਇਹ ਪਿਓਰ ਕਾਟਨ ਹੈ,
ਓਕੇ। ਠੀਕ ਆ।
ਆਡੀ ਪ੍ਰਿੰਟ ਕਹਿੰਦੇ ਨੇ ਇਹਨੂੰ, ਆਡੀ ਡਿਜੀਟਲ।
ਓਕੇ। ਹੂੰ
ਇਹਦਾ ਕੱਪੜਾ ਵੀਰੇ ਬਹੁਤ ਸ਼ਾਨਦਾਰ ਹੈ, ਪ੍ਰਿੰਟ ਵੀ ਇੰਨੀ ਸ਼ਾਨਦਾਰ ਨੇ।
ਓਕੇ।
ਸੌ ਪਰਸੈਂਟ ਕਾਟਨ ਹੁੰਦੀ ਹੈ, ਇਹਦੇ ਵਿੱਚ ਰੇਸ਼ਮੀ ਦਾ ਰਲਾ ਕੋਈ ਨਹੀਂ ਹੁੰਦਾ। ਆਲ ਓਵਰ ਮੈਚਿੰਗ ਨਹੀਂ ਹੈਗਾ, ਆਲ ਓਵਰ ਹੈ।
ਓਕੇ।
ਇਹਦੇ ਡਿਜ਼ਾਈਨ ਦਿਖਾ ਦਿਓ ਵੀਰੇ, ਇਹ ਚ ਡਿਜ਼ਾਈਨ ਘੱਟੋ ਘੱਟ ਤੀਹ ਤੋਂ ਪੈਂਤੀ ਮਿਲ ਜਾਣਗੇ।
ਠੀਕ ਆ। ਓਕੇ।
ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਸ਼ਾਨਦਾਰ ਹੋਈ
ਹਾਂ, ਇਹਦਾ ਰੇਟ ਵੀ
ਕਿੰਨੀ ਸੋਹਣੀ
ਹੋਈ ਆ।
ਵੀਰੇ ਸਾਢੇ ਪੰਜ ਸੌ ਹੀ ਆ।
ਡਿਜੀਟਲ ਪ੍ਰਿੰਟਾਂ ਦੇ
ਹਾਂ
ਲਓ ਜੀ, ਇਹਦਾ ਸਾਢੇ ਪੰਜ ਸੌ।
ਵਾਂਗੂ ਆ ਬਹੁਤ।
ਇਹਦੇ ਵਿੱਚ ਜਿਵੇਂ ਸੈੱਟ ਵਾਈਜ਼ ਮਾਲ ਆ, ਇਹ ਵਿਦਆਊਟ
ਵੀਰੇ, ਦੁਪੱਟਾ ਇਹਦੇ ਨਾਲ ਆ ਕੇ ਵਿਦਆਊਟ ਦੁਪੱਟਾ?
ਵਿਦਆਊਟ।
ਦੁਪੱਟਾ ਭੈਣੇ, ਪੰਜ ਮੀਟਰ ਕੱਪੜਾ।
ਆਲ ਓਵਰ ਸੂਟ ਆ, ਵਿਦਆਊਟ ਦੁਪੱਟਾ।
ਹਾਂ, ਇਹ ਦੁਪੱਟੇ ਵਾਲਾ ਸੂਟ ਮੰਨ ਕੇ ਚਲੋ ਹਜ਼ਾਰ ਬਾਰਾਂ ਸੌ ਦੀ ਰੇਂਜ ਚ ਆਉਂਦਾ।
ਠੀਕ।
ਇਹ
ਹਾਂ,
ਓਕੇ।
ਹੂੰ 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 ਹੂੰ
ਇਹ ਕੀ ਰੇਂਜ ਹੈ ਵੀਰੇ?
ਮਸਲੀਨ ਦਾ ਦੁਪੱਟਾ ਲੱਗਿਆ ਹੁੰਦਾ। ਇਹ ਆਪਾਂ ਨੇ ਇਕੱਠਾ ਲੋਟ ਚੱਕਿਆ, ਇਹ ਸਾਢੇ ਪੰਜ ਸੌ ਦਾ ਸੂਟ ਪੈਣਾ,
ਹੂੰ ਠੀਕ
ਲਓ।
ਪੰਜ ਮੀਟਰ ਪੂਰਾ।
ਠੀਕ।
ਇਹ ਚ ਰੰਗ ਡਿਜ਼ਾਈਨ ਦੇਖ ਲਓ ਤੁਸੀਂ।
ਲਓ ਜੀ।
ਹੂੰ
ਲਓ, ਸਾਰਿਆਂ ਦੇ ਵਿੱਚ ਚਾਰ ਚਾਰ ਰੰਗ ਨੇ।
ਹੂੰ ਹੂੰ
ਅੰਮ੍ਰਿਤ ਵੀਰੇ ਇੱਧਰ ਨਿਗਾਹ ਮਰਵਾ ਦਿਓ, ਆਹ ਸਾਰੇ ਇਹਦੇ ਵਿੱਚ ਰੰਗ ਡਿਜ਼ਾਈਨ ਨੇ, ਕੱਲਾ ਕੱਲਾ ਦਿਖਾ ਦਿਓ ਸਾਹਮਣੇ ਤੋਂ।
ਲਓ ਜੀ। ਓਕੇ। ਠੀਕ ਹੈ ਜੀ।
ਉਹ ਪਰਲੀ ਲਾਈਨ ਵੀ ਇਹਦੇ ਵਿੱਚ ਹੀ ਹੈ ਵੀਰੇ।
ਲਓ ਜੀ।
ਡਿਜ਼ਾਈਨ ਬਹੁਤ ਸ਼ਾਨਦਾਰ ਨੇ,
ਸਾਰੇ
ਲਓ ਜੀ।
ਡਿਜ਼ਾਈਨ ਬਹੁਤ ਸ਼ਾਨਦਾਰ ਨੇ।
ਓਕੇ।
ਲਓ ਡਿਜ਼ਾਈਨ ਦੇਖ ਲਓ ਵੀਰੇ, ਬ੍ਰਾਂਡ ਚੈੱਕ ਕਰਾ ਦਿਓ ਏਕੇ ਟੈਕਸ।
ਠੀਕ ਆ। ਲਓ ਜੀ। ਹਾਂ, ਇਹ ਟੈਕਸ ਦੀ ਮੋਹਰ ਲੱਗੀ ਹੋਈ ਹੈ ਨਾ।
ਹਾਂ ਬਾਈ, ਉਸ
ਹਾਂ, ਏਕੇ ਟੈਕਸ ਦਾ
ਹੂੰ ਠੀਕ ਆ।
ਤੋਂ ਬਾਅਦ ਬਾਅਦ ਜਿਹੜਾ ਆਪਾਂ ਨੇ
ਬ੍ਰਾਂਡ।
ਹੂੰ
ਸਾਢੇ ਤਿੰਨ ਸੌ ਦੇ ਵਿੱਚ ਪਾਉਂਦੇ ਸੀਗੇ, ਉਹਦਾ ਵੀ ਰੇਟ ਆਪਾਂ ਨੇ ਤਿੰਨ ਸੌ ਤੀਹ ਕਰਤਾ। ਉਹਦੇ ਵਿੱਚ ਵੀ ਡਿਜ਼ਾਈਨ ਬਹੁਤ ਨਵੇਂ ਆ ਗਏ।
ਓਕੇ। ਲਓ ਜੀ, ਤਿੰਨ ਸੌ ਤੀਹ ਦਾ।
ਲਓ ਡਿਜ਼ਾਈਨ ਦੇਖੀ ਚੱਲੋ,
ਲਓ ਜੀ, ਚੱਕੋ ਤਿੰਨ ਸੌ ਤੀਹ ਦੇ ਵਿੱਚ।
ਡਿਜ਼ਾਈਨ ਦੇਖੋ
ਠੀਕ ਆ।
ਬਾਕੀ ਇੱਧਰ ਨਿਗਾਹ ਮਰਵਾ ਦਿਓ, ਆਹ ਸਾਰੇ ਡਿਜ਼ਾਈਨ ਵੀ ਇਹਦੇ ਵਿੱਚ ਨੇ। ਅੰਮ੍ਰਿਤ, ਆਹ ਡਿਜ਼ਾਈਨ ਸਾਰੇ ਇਹਦੇ ਵਿੱਚ ਨੇ, ਆਹ ਸਾਰੇ ਡਿਜ਼ਾਈਨ ਇਹ 'ਚ ਨੇ।
ਠੀਕ ਆ, ਓਕੇ। ਓਕੇ ਓਕੇ। ਲਓ ਜੀ।
ਆਹ ਆਪਣੇ ਤਿੰਨ ਸੌ ਚ ਪਾਇਆ ਹੋਇਆ ਸੀ, ਇਹ ਦੋ ਸੌ ਅੱਸੀ ਚ ਹੈ ਵੀਰੇ, ਨਵਾਂ ਫੈਬਰਿਕ ਆ।
ਹੂੰ, ਠੀਕ ਆ। ਓਕੇ, ਇਹ 'ਚ ਵੀ ਤੁਹਾਨੂੰ ਦਿਖਾ ਦਿੰਦੇ ਉਹਦਾ ਕੱਪੜਾ ਕੱਢ ਕੇ।
ਹਾਂ, ਇਹਦੇ ਵਿੱਚ ਕੱਪੜਾ ਪਿਓਰ ਕੈਂਬਰਿਕ ਹੈ ਇਹ,
ਹੂੰ, ਐਵੇਂ ਦਾ ਸਾਰਾ ਮਿਲ ਜੂ। ਲਓ ਜੀ।
ਕਲਰ ਮਿਲ ਜਾਣੇ ਇਹਦੇ ਵਿੱਚ ਵੀ।
ਹੂੰ, ਲਓ ਜੀ।
ਕਲਰ ਡਿਜ਼ਾਈਨਿੰਗ ਤਾਂ ਬਹੁਤ ਆ।
ਹੂੰ ਪਰ ਕੱਪੜਾ ਇਹ ਵੀ ਬਹੁਤ ਵਧੀਆ, ਮਤਲਬ
ਹੂੰ
ਕੈਂਬਰਿਕ ਕਾਟਨ ਆ ਭਾਈ ਰਲਾ।
ਕਈਆਂ ਨੂੰ ਸੋਚ ਕੇ ਇਹ ਹੁੰਦਾ ਵੀ ਹਾਰਡ ਜਿਹਾ ਕੱਪੜਾ, ਉਦਾਂ ਦਾ ਨਹੀਂ
ਹੂੰ ਹੂੰ
ਉਦਾਂ ਦਾ ਨਹੀਂ ਹੈਗਾ।
ਹੈਗਾ, ਕੱਪੜਾ ਬਹੁਤ ਸੌਫਟ ਆ, ਗਰਮੀ ਦੇ ਲਈ ਤੁਸੀਂ ਲੈ ਸਕਦੇ ਹੋ ਮਤਲਬ।
ਹੂੰ। ਲਓ ਜੀ।
ਹਾਂ,
ਬਾਕੀ ਦੋ ਸੌ ਵਾਲੇ ਚ ਭਾਈ ਡਿਜ਼ਾਈਨ ਰੰਗ ਆ ਗਏ,
ਓਕੇ।
ਲਓ ਜੀ, ਦੋ ਸੌ ਵਾਲਾ ਇਹਨਾਂ ਤੋਂ ਬਹੁਤ ਵਾਰ ਵੀਰੇ ਉਹਨਾਂ ਨੂੰ ਰੀਸਟਾਕ ਕਰਨਾ ਪਿਆ, ਇਹ
ਦੋ ਸੌ ਵਾਲੇ ਦੇ ਵਿੱਚ ਫੇਰ ਮਾਲ ਆ ਗਿਆ।
ਹੂੰ,
ਬਹੁਤ ਸੇਲ ਹੈ ਇਹਦੀ।
ਹਾਂ, ਇਹ ਚ ਰੰਗ ਡਿਜ਼ਾਈਨ ਬਹੁਤ ਆ ਗਏ।
ਠੀਕ, ਇਹ ਦੋ ਸੌ ਰੁਪਏ ਦਾ ਨਾ।
ਸੋ ਤੁਸੀਂ ਸੋਚ ਸਕਦੇ ਹੋ ਫਿਰ ਕਿੰਨਾ ਵਧੀਆ ਕੱਪੜਾ ਹੋਊਗਾ, ਇੰਨੇ ਦੋ ਸੌ ਦੇ ਵਿੱਚ ਹੋਰ ਕੀ ਮਿਲ
ਹੂੰ।
ਪੰਜ ਮੀਟਰ ਪੂਰਾ ਦਵਾਂਗੇ ਭਾਈ।
ਜਵੇ। ਹੂੰ
ਠੀਕ ਆ।
ਇਹਦੇ ਰੰਗ ਡਿਜ਼ਾਈਨ ਬਹੁਤ ਨੇ ਭਾਈ।
ਲਓ ਜੀ, ਦੋ ਸੌ, ਦੋ ਸੌ, ਦੋ ਸੌ, ਦੋ ਸੌ।
ਲਓ ਲਓ ਮਾੜਾ ਜਿਹਾ ਵੀਰੇ ਥੋੜਾ ਕਲੋਜ਼ ਕਰਾ ਕੇ ਦਿਖਾ ਦਿਓ
ਦੋ ਸੌ, ਲਓ ਜੀ।
ਹੂੰ, ਲਓ ਵੀ, ਆਹ ਦੋ ਦੋ ਸੌ
ਪ੍ਰਿੰਟ, ਗੋਲਡਨ ਪ੍ਰਿੰਟ ਹੋਇਆ ਹੋਇਆ।
ਹੂੰ, ਬਲੋਕ ਪ੍ਰਿੰਟਿੰਗ ਦੀ ਤਰ੍ਹਾਂ ਹੋਇਆ ਵਾ ਇਹਦੇ
ਦੇ ਤੁਹਾਨੂੰ ਮਿਲ ਜਾਣਗੇ।
ਹਲੋ ਡਿਜ਼ਾਈਨ
ਤੇ।
ਲਓ ਵੀ, ਇਹ ਡਿਜ਼ਾਈਨ ਦੇਖੋ, ਇਹ ਦੋ ਸੌ ਵਾਲੇ ਦੇ ਵਿੱਚ ਤੁਹਾਨੂੰ ਵਾਧੂ ਮਿਲ ਜਾਣਗੇ।
ਹੂੰ
ਹੂੰ।
ਲਓ, ਜਿੰਨੇ ਮਰਜ਼ੀ। ਓਕੇ ਵੀਰੇ।
ਤੋਂ ਬਾਅਦ ਮਸਲੀਨ ਦੁਪੱਟਾ ਵੀ ਮਿਲ ਜੂਗਾ, ਰੀਸਟਾਕ ਹੋ ਗਿਆ।
ਹੂੰ, ਓਕੇ ਓਕੇ।
ਕੈਂਬਰਿਕ ਦੇ ਉੱਤੇ ਆਰੀ ਵਰਕ, ਟਾਈ ਐਂਡ ਡਾਈ ਦੁਪੱਟਾ।
ਹੂੰ, ਠੀਕ ਆ।
ਇਹ ਸਾਰੀਆਂ ਭੈਣਾਂ ਨੂੰ ਸਾਢੇ ਪੰਜ ਸੌ ਵੇਚਦੇ ਸੀਗੇ ਵੀਰੇ, ਪੰਜ ਸੌ ਕਰਤਾ ਰੇਟ।
ਹੂੰ, ਓਕੇ।
ਲਓ ਜੀ, ਭੈਣਾਂ ਦੇ ਫਾਇਦੇ ਕਰਤੇ ਜਾਣੀ।
ਹੂੰ,
ਹਾਂ, ਪਿਓਰ ਕੈਂਬਰਿਕ ਹੈ।
ਹਾਂ,
ਲਓ ਡਿਜ਼ਾਈਨ ਦਿਖਾ ਦਿਓ ਵੀਰੇ, ਫਲਾਵਰਾਂ ਦੇ ਆਲੇ ਦੁਆਲੇ ਆਰੀ ਹੋਈ ਹੋਈ ਆ।
ਲਓ ਜੀ, ਆਹ
ਉਸ
ਪੰਜ ਸੌ ਦਾ ਕਰਤਾ
ਡਿਜ਼ਾਈਨ।
ਤੋਂ ਬਾਅਦ ਹਾਂ
ਵੀਰੇ। ਲਓ ਜੀ, ਹਜ਼ਾਰ ਦੇ ਦੋ ਸੂਟ।
ਢਾਈ ਮੀਟਰ ਕੈਂਬਰਿਕ ਦੀ ਸਲਵਾਰ ਹੈ
ਹੂੰ,
ਹੂੰ
ਤੇ ਆਹ ਟਾਈ ਐਂਡ ਡਾਈ ਦੁਪੱਟਾ ਬੇਗਮ ਪਿਓਰ ਦਾ।
ਓਕੇ,
ਲਓ ਜੀ, ਵਰਕ ਦੇਖ ਸਕਦੇ ਹੋ ਕਿੰਨਾ ਵਧੀਆ
ਠੀਕ ਆ।
ਦੁਪੱਟਾ ਦੇਖੋ ਬਾਈ, ਇਹਦਾ ਦੁਪੱਟਾ
ਸ਼ਾਨਦਾਰ।
ਹੂੰ ਹੂੰ, ਪੂਰਾ ਖੁੱਲਾ ਡੁੱਲਾ ਨਾ।
ਦਿਖਾ ਦਿਓ ਭੈਣਾਂ ਨੂੰ, ਦੇਖੋ ਦੁਪੱਟੇ ਹਾਂ,
ਹੂੰ, ਸਹੀ ਗੱਲ ਆ।
ਪੰਜ ਸੌ ਕਰਤਾ ਇਹਦਾ ਰੇਟ। ਇੱਕ ਆ ਮਸਲੀਨ ਦਾ ਮੈਚਿੰਗ ਸੂਟ, ਕਈ ਭੈਣਾਂ ਦੀ ਰਿਕੁਆਇਰਮੈਂਟ ਦੀ ਵੀਰੇ ਆਲ ਓਵਰ ਮਸਲੀਨ ਦੇ ਸੂਟ ਦੁਪੱਟਾ
ਲਓ, ਓਕੇ। ਹੂੰ ਹੂੰ
ਹੂੰ ਹੂੰ
ਸੂਟ ਦਿਖਾਈ ਜਾਂਦੇ ਹੋ।
ਹੂੰ,
ਆ ਦੇਖੋ ਪਿਓਰ ਕੈਂਬਰਿਕ ਦੀ ਸਲਵਾਰ ਹੈ, ਪਿਓਰ ਕੈਂਬਰਿਕ ਦਾ ਹੀ ਸੂਟ ਹੈ, ਡਿਜੀਟਲ।
ਓਕੇ
ਇਹਦੇ ਨਾਲ ਦੁਪੱਟਾ ਬਿਲਕੁਲ ਲਾਈਟ weight ਹੈ, ਪਿਓਰ ਮਸਲੀਨ।
ਓਕੇ।
ਇਹਦਾ ਹੈਗਾ ਸਾਢੇ ਪੰਜ ਸੌ ਰੁਪਈਆ ਰੇਟ।
ਲਓ ਜੀ, ਸਾਢੇ ਪੰਜ ਸੌ।
ਲਓ ਜੋਤ ਫੜੀ ਇੱਧਰ ਤੋਂ,
ਇਹਦਾ ਵੀ ਦੁਪੱਟਾ ਪੂਰਾ ਖੁੱਲਾ ਡੁੱਲਾ ਨਾ।
ਢਾਈ ਮੀਟਰ ਦਾ ਦੁਪੱਟਾ,
ਹੂੰ,
ਦੁਪੱਟੇ ਦਾ ਪ੍ਰਿੰਟ ਦੇਖ ਲਓ।
ਲਓ ਜੀ।
ਇਸ ਤੋਂ ਇਲਾਵਾ ਹੁਣ ਕੱਪੜਾ ਜਿਹੜਾ ਟ੍ਰੈਂਡਿੰਗ ਚੱਲ ਰਿਹਾ ਬਰਬਰੀ,
ਹੂੰ, ਓਕੇ।
ਹਾਂਜੀ,
ਦੁਪੱਟੇ ਨਾਲ ਵੀ ਮਿਲ ਜਾਣਗੇ, ਬਿਨਾਂ ਦੁਪੱਟਿਆਂ ਤੋਂ ਵੀ ਮਿਲ ਜਾਣਗੇ।
ਹਾਂ, ਉਹ ਦਿਖਾਓ, ਬਹੁਤ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ ਸੂਟ।
ਹੂੰ।
ਹਾਂ, ਲਓ ਬਰਬਰੀ ਦੇ ਵਿੱਚ ਦੇਖੋ ਭੈਣੇ, ਇਹਦਾ ਮਾੜਾ ਜਿਹਾ ਕਲੋਜ਼ ਕਰਕੇ ਦਿਖਾ ਦਿਓ ਭੈਣੇ,
ਹੂੰ
ਬਰਬਰੀ ਬਰਬਰੀ ਹੋਈ ਹੋਈ ਆ।
ਪਿਓਰ ਬਰਬਰੀ ਹੈ।
ਹਾਂ, ਲਓ
ਹੂੰ,
ਇਹਦਾ ਬਰਬਰੀ ਦਾ ਹੀ ਦੁਪੱਟਾ
ਜੀ, ਬਰਬਰੀ ਚ ਹੀ ਇਹਦਾ ਦੁਪੱਟਾ ਰਹੂਗਾ, ਬਰਬਰੀ ਦਾ ਹੀ ਸੂਟ।
ਟਾਈ ਡਾਈ ਦਾ ਹੁਆ।
ਹਾਂ,
ਰੱਖ ਲਓ ਤਾਂ ਡਿਜੀਟਲ।
ਓਕੇ।
ਲਓ
ਲਓ
ਲਓ ਜੀ, ਆਹ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਨਾ।
ਡਿਜੀਟਲ ਪ੍ਰਿੰਟ।
ਹੁਣ ਤੁਸੀਂ
ਹੂੰ
ਹੁਣ ਉਧਰ ਰੂਲਾ ਬੈਗ ਪੁੱਤ,
ਬਰਬਰੀ ਬਹੁਤ ਚੱਲ ਰਹੀ ਆ ਤੇ ਤੁਸੀਂ ਬਾਜ਼ਾਰ ਦੇ ਵਿੱਚ ਤੁਸੀਂ ਰੇਟ ਪਤਾ ਕੀਤਾ ਹੀ ਹੋਣਾ ਇਹਦਾ।
ਹੂੰ,
ਘੱਟ ਤੋਂ ਘੱਟ ਲਾਵਾਂਗੇ।
ਓਕੇ।
ਹਲ ਆ ਟਾਈ ਐਂਡ ਡਾਈ ਦੁਪੱਟੇ ਨੇ, ਲੈਸਾਂ ਦਿਖਾ ਦਿਓ ਵੀਰੇ ਇਹਦੀਆਂ।
ਪਰ ਇੱਥੇ ਤੁਹਾਨੂੰ ਬਹੁਤ ਰੀਜ਼ਨੇਬਲ
ਠੀਕ ਆ, ਲੈਸ ਆ ਗਈ ਨਾਲ।
ਘੱਟ ਤੋਂ ਘੱਟ ਰੇਟ ਲਾਵਾਂਗੇ, ਜਿਹੜਾ ਭੈਣ ਆ ਭੈਣ ਭਾਈ ਆਊਗਾ।
ਪ੍ਰਾਈਸ ਤੇ ਮਿਲ ਜਾਣਾ। ਮਿਲ ਜਾਣਗੇ ਸੂਟ ਮਿਲ ਜਾਣਾ।
ਹੂੰ ਹੂੰ
ਏਕੇ ਟੈਕਸ ਦੀ ਬਰਬਰੀ ਮਿਲ ਜੂਗੀ, ਤਮੰਨਾ ਦੀ ਬਰਬਰੀ ਮਿਲ ਜੂਗੀ।
ਓਕੇ।
ਆਹ ਹੈਗੀ ਆ ਵੀਰੇ ਏਕੇ ਟੈਕਸ ਦੀ ਬਰਬਰੀ।
ਠੀਕ ਆ। ਲਓ ਜੀ।
ਇਹਦੇ ਆ ਮੜਾ ਰੂਲੇ ਦੇ ਭਾਈ ਕਲੋਜ਼ ਕਰਕੇ ਦਿਖਾ ਦਿਓ, ਏਕੇ ਟੈਕਸ,
ਹਾਂ
ਹੂੰ ਹੂੰ ਓਕੇ।
ਠੀਕ ਹੈ ਨਾ? ਆਹ ਬਰਬਰੀ ਆ ਗਈ ਭਾਈ। ਇਹ ਚ ਡਿਜ਼ਾਈਨ ਮਿਲ ਜਾਣਗੇ ਅੱਠ ਤੋਂ ਦਸ।
ਠੀਕ ਆ।
ਵੀਡੀਓ ਲੰਬੀ ਹੋਣ ਕਾਰਨ ਅਸੀਂ ਹੁਣ ਸਾਰਾ ਸਟਾਕ ਨਹੀਂ ਦਿਖਾ ਸਕਦੇ।
ਹੂੰ ਹੂੰ
ਹਾਂ ਵੀਡੀਓ ਰਾਈ ਬਸ ਤੁਹਾਨੂੰ ਇੰਨਾ ਇਨਫੋਰਮ ਹੋਈ ਵੀ ਇਹ ਫੈਬਰਿਕ ਸਾਰਾ ਇੱਥੇ ਤੁਹਾਨੂੰ ਘੱਟ ਤੋਂ
ਆਹ ਸਲਵਾਰ ਹੋ ਗਈ ਨਾਲ ਤਿੰਨ ਮੀਟਰ। ਘੱਟ ਤੋਂ ਘੱਟ ਲਾਵਾਂਗੇ।
ਹੂੰ
ਘੱਟ ਰੇਟ
ਆਰ ਗੰਡੀ ਚੱਕ ਪੁੱਤ।
ਹੂੰ
ਦੇ ਵਿੱਚ ਮਿਲ ਜਾਣਾ।
ਇਹਦੇ ਵਿੱਚ ਮੰਨ ਕੇ ਚੱਲੋ
ਹੂੰ
ਕਿੰਨੇ ਸੋਹਣੇ ਪ੍ਰਿੰਟ ਨੇ।
ਡਿਜ਼ਾਈਨ ਰੰਗ ਬਹੁਤ ਮਿਲ ਜਾਣਗੇ।
ਹੂੰ
ਬਾਕੀ ਹੋਰ ਵੀ ਮਿਲ ਜਾਣਗੇ ਤੁਹਾਨੂੰ, ਜਿਵੇਂ ਹੈਂਡ ਵਰਕ ਹੋ ਗਿਆ ਨਾ, ਹੋਰ ਚੀਜ਼ਾਂ ਹੋ ਗਈਆਂ।
ਉਹ ਵੀ ਦਿਖਾ ਪੁੱਤ ਦੂਸਰਾ ਰੰਗ ਵੀ। ਹੂੰ ਬਰਬਰੀ ਦਾ ਦੂਸਰਾ ਰੰਗ ਵੀ ਦਿਖਾ। ਆ ਲਓ ਭਾਈ ਦੂਸਰਾ, ਇਹਨਾਂ ਦੇ ਵਿੱਚ ਰੰਗ ਆਏ ਹੋਣਗੇ ਭਾਈ।
ਹੂੰ ਲਓ ਜੀ।
ਹੂੰ ਲਓ ਵੀ ਬਰਬਰੀ ਦਾ ਸੈਕਿੰਡ
ਹੂੰ
ਇਹਦੀ ਸਲਵਾਰ ਕਿੱਥੇ ਆ ਭਾਈ? ਆ ਲਓ, ਸਲਵਾਰ ਆ ਗਈ।
ਅੱਛਾ, ਠੀਕ ਆ।
ਹੋਰ ਡਿਜ਼ਾਈਨ ਮਿਲ ਜਾਣਗੇ।
ਓਕੇ।
ਆਹ ਕੱਪੜਾ ਬਹੁਤ ਟ੍ਰੈਂਡਿੰਗ 'ਚ ਆ ਭਾਈ, ਆਰਗੰਡੀ,
ਹੂੰ ਆਰਗੰਡੀ।
ਆਰ ਕੰਡੀ ਆ ਗਿਆ ਵੀ।
ਪਿਓਰ ਕਾਟਨ ਹੁੰਦੀ ਹੈ।
ਇਹ ਪਹਿਲਾਂ ਵੀ ਇੱਕ ਵਾਰ ਟ੍ਰੈਂਡਿੰਗ ਚ ਆਇਆ ਸੀ
ਹੂੰ
ਇਹ ਫਿਰ ਤੋਂ ਆ ਗਿਆ ਟ੍ਰੈਂਡਿੰਗ 'ਚ ਹੁਣ ਇਹ।
ਤੇ ਫੇਰ ਤੋਂ ਟ੍ਰੈਂਡਿੰਗ ਦੇ ਵਿੱਚ ਆ ਗਿਆ ਆਰ ਕੰਡੀ।
ਹਾਂ, ਇਹ ਵੀ ਏਕੇ ਟੈਕਸ ਦਾ
ਆਰਕੰਡੀ।
ਆਰ ਕੰਡੀ
ਆਰਗੰਡੀ।
ਅੱਛਾ।
ਆਹ ਦੇਖੋ, ਸੈਲਫ ਵਾਲੀ ਸਲਵਾਰ ਆ।
ਸੈਲਫ ਪ੍ਰਿੰਟ ਦੀ ਸਲਵਾਰ ਹੈ ਇਹਦੀ।
ਓਕੇ।
ਜਿਹੜਾ ਸੂਟ ਤੇ ਪ੍ਰਿੰਟ ਹੋਇਆ ਉਹੀ ਪ੍ਰਿੰਟ ਉਹਦੇ ਵਿੱਚ ਦਿਖੂਗਾ।
ਲਓ ਹਾਂ, ਇਹ ਕਿਤੇ ਤੁਸੀਂ ਕਹੋ ਵੀ ਸੂਟ ਦਾ ਹੀ ਪ੍ਰਿੰਟ ਦਿੰਦਾ, ਸੈਲਫ ਪ੍ਰਿੰਟ ਸਲਵਾਰ ਆ ਬਈ।
ਠੀਕ ਆ।
ਹਾਂ, ਤੇ ਆਹ ਦੇਖੋ, ਇਹ ਵੀ ਏਕੇ ਟੈਕਸ ਦੀ ਹੈ ਵੀਰੇ।
ਹੂੰ ਠੀਕ ਆ, ਠੀਕ ਆ।
ਅਮਰਤ ਗੌਰ ਨਾਲ ਦਿਖਾ ਦਿਓ ਵੀਰੇ।
ਲਓ ਜੀ, ਮੋਰ ਚੈੱਕ ਕਰ ਲਓ ਤੁਸੀਂ, ਏਕੇ ਟੈਕਸ ਦੀ ਆ।
ਹਾਂ, ਸਹੀ ਗੱਲ।
ਪੰਜਾਬ ਦਾ ਮੰਨਿਆ ਪਰਨਿਆ ਬ੍ਰਾਂਡ ਹੈ।
ਹੂੰ ਸਹੀ ਗੱਲ ਆ।
ਜਿਵੇਂ ਇਹਨਾਂ ਦੇ ਵਿੱਚ ਨਾ
ਮਤਲਬ ਜਿਹੜੇ ਲੋਕਾਂ ਨੇ ਵੀਰੇ ਪਹਿਲਾਂ ਏਕੇ ਟੈਕਸ ਯੂਜ਼ ਕੀਤੀ ਹੋ, ਉਹ ਪ੍ਰਾਈਸ ਸੁਣ ਕੇ ਹੈਰਾਨ ਹੋ ਗਏ ਹੋਣਗੇ ਹੁਣ।
ਬਿਲਕੁਲ ਬਿਲਕੁਲ ਘੱਟ
ਹੂੰ
ਹਾਂ,
ਤੋਂ ਘੱਟ ਰੇਟ ਦਵਾਂਗੇ ਭੈਣੇ।
ਹੂੰ
ਏਕੇ ਟੈਕਸ, ਤਮੰਨਾ, ਰਾਮ ਟੈਕਸ ਜੋ
ਬਾਕੀ ਹਾਂ,
ਹੂੰ
ਤੁਸੀਂ ਯੂਜ਼ ਕਰਦੇ ਹੋ ਪਹਿਲਾਂ।
ਇੱਕ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਆਉਂਦਾ ਵੀਰੇ।
ਓਕੇ।
ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੰਦੇ। ਇਹ 'ਚ ਰੰਗ ਡਿਜ਼ਾਈਨ ਦਸ ਤੋਂ ਬਾਰਾਂ ਮਿਲ ਜਾਣਗੇ ਪਿਓਰ ਦੇ ਦੁਪੱਟੇ ਨਾਲ, ਸਿਰਫ ਸਾਢੇ ਛੇ ਸੌ ਚ, ਉਹ ਵੀ ਏਕੇ ਟੈਕਸ ਦਾ ਪਿਓਰ ਦਾ ਦੁਪੱਟਾ।
ਲਓ ਜੀ। ਠੀਕ ਆ। ਲਓ ਜੀ।
ਕੱਪੜਾ ਖੁੱਲਾ ਡੁੱਲਾ ਹੁੰਦਾ ਇਹਨਾਂ ਦਾ, ਪਣੇ ਵੱਡੇ ਹੁੰਦੇ ਨੇ, ਡਿਜ਼ਾਈਨ ਇਹਨਾਂ ਦੇ ਹੋਰਾਂ ਨਾਲੋਂ ਹਟ ਕੇ ਹੁੰਦੇ ਨੇ।
ਹੂੰ ਹੂੰ
ਹੂੰ
ਲਓ,
ਹੂੰ
ਡਿਜ਼ਾਈਨ
ਆਹ ਸਲਵਾਰ ਆ ਗਈ ਵੀਰੇ ਕੈਂਬਰਿਕ ਦੀ।
ਓਕੇ।
ਆਹ ਪਿਓਰ ਦਾ ਦੁਪੱਟਾ, ਇਹਦੇ ਨਾਲ ਪੀਕੋ ਹੋਇਆ ਹੋਊਗਾ ਪਰ ਡਾਈ ਦੁਪੱਟਾ ਪਿਓਰ ਦਾ, ਢਾਈ ਮੀਟਰ ਦਾ, ਵੱਡੇ ਪਣੇ ਇਹਦੇ
ਲਓ ਜੀ। ਹੂੰ
ਪਿਓਰ ਦਾ ਢਾਈ ਮੀਟਰ ਦਾ ਦੁਪੱਟਾ।
ਵਿੱਚ, ਸਾਢੇ ਛੇ ਸੌ ਦਾ ਕੁੱਲ।
ਠੀਕ ਆ, ਸਾਢੇ ਛੇ ਸੌ ਦਾ। ਲਓ ਜੀ।
ਹਾਂ, ਉਸ ਤੋਂ ਇਲਾਵਾ ਆਪਣੇ ਸੋਫੀਆ ਦੇ ਉੱਤੇ ਜਿਹੜਾ ਸੋਫੀਆ, ਉਹ ਸਾਢੇ ਪੰਜ ਸੌ ਵਿੱਚ ਡਿਜ਼ਾਈਨ ਬਹੁਤ ਆ ਗਏ।
ਹੂੰ ਓਕੇ।
ਖੋਲਾ ਪੁੱਤ ਸੂਟ ਇੱਕ, ਸੋਫੀਆ ਦੇ ਨਿਗਾਹ ਮਰਵਾ ਦਿਓ।
ਹੂੰ
ਓਕੇ।
ਆ ਦੇਖੋ, ਇਹਦਾ ਹੀ ਬਾਜ਼ਾਰ ਨੂੰ ਸਭ ਤੋਂ ਘੱਟ ਰੇਟ ਪਾਇਆ ਹੋਇਆ ਆਪਣਾ ਸਾਢੇ ਪੰਜ ਸੌ ਚ, ਡਿਜ਼ਾਈਨ
ਲਓ
ਇਹ ਚ ਦੁਪੱਟਾ ਕਾਟਨ ਦਾ ਹੁੰਦਾ ਵੀਰੇ ਇਹਦੇ ਨਾਲ?
ਬਹੁਤ ਆ ਗਏ। ਕਾਟਨ ਦਾ, ਕਾਟਨ ਦਾ ਭਾਈ,
ਠੀਕ ਹੈ ਜੀ।
ਠੀਕ ਆ।
ਕਾਟਨ ਦਾ ਹੁੰਦਾ, ਗੋਲਡਨ
ਲਓ ਜੀ,
ਸਾਢੇ ਪੰਜ ਸੌ ਹੈ।
ਗੋਲਡਨ ਬਾਰਡਰ ਵਾਲਾ।
ਆਹ ਕਾਟਨ ਦਾ।
ਆਹ ਦੁਪੱਟਾ ਦਿਖਾ ਦਈਓ ਮਾੜਾ, ਗੋਲਡਨ ਬਾਰਡਰ ਹੈ।
ਓਕੇ ਓਕੇ।
ਹਾਂ, ਗੋਲਡਨ ਬਾਰਡਰ ਵਾਲਾ।
ਕਈਆਂ ਨੇ ਪ੍ਰਿੰਟ ਹੀ ਕਰਿਆ ਹੁੰਦਾ, ਪਰ ਇਹਦਾ ਪਿਓਰ ਗੋਲਡਨ ਬਾਰਡਰ ਹੈ।
ਹੂੰ ਹੂੰ ਹਾਂ, ਆਹ ਦੇਖੋ ਕਿੰਨਾ ਸੋਹਣਾ ਕਲਰ, ਗੋਲਡਨ ਬਾਰਡਰ ਵਾਲਾ, ਸਾਢੇ
ਠੀਕ ਆ। ਹੂੰ ਸਾਢੇ ਪੰਜ ਸੌ,
ਹਾਂ, ਸਾਢੇ ਪੰਜ ਸੌ
ਪੰਜ ਸੌ।
ਸਾਢੇ ਪੰਜ ਸੌ।
ਵੀਰੇ।
ਲਓ ਜੀ, ਸਾਢੇ ਪੰਜ ਸੌ।
ਤੇ ਇਹਦੇ ਵਿੱਚ ਆ ਦੇਖੋ, ਆ ਡਿਜ਼ਾਈਨ ਸਾਰੇ ਇਹਦੇ ਵਿੱਚ ਹੀ ਨੇ ਸੋਫੀਆ ਚ। ਦੇਖੋ, ਆ ਸਾਰਾ ਮਾਲ ਸੋਫੀਆ 'ਚ ਹੈ।
ਠੀਕ ਆ। ਲਓ ਵੀ।
ਸੋਫੀਆ ਹੀ ਸੋਫੀਆ ਹੋਈ ਪਈ ਹੈ।
ਸਾਢੇ ਪੰਜ ਸੌ, ਸਾਢੇ ਪੰਜ ਸੌ।
ਬਾਕੀ ਇਹਦੇ ਨਾਲ ਚਿਕਨ ਸਲਵਾਰ ਚੱਲਦੀ ਹੈ ਭਾਈ ਚਾਰ ਸੌ 'ਚ, ਠੀਕ ਹੈ ਨਾ,
ਹੂੰ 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 ਠੀਕ ਆ।
ਹਾਂਜੀ।
ਚਿਕਨ ਸਲਵਾਰ ਮਿਲ ਜੂਗੀ। ਉਸ ਤੋਂ ਇਲਾਵਾ ਆਪਣਾ ਵਰਕ ਜਿੰਨਾ ਮਰਜ਼ੀ ਲੈ ਲਓ, ਹੈਂਡ ਵਰਕ ਲੈ।
ਲਓ ਜੀ, ਹੈਂਡ ਵਰਕ ਦੇ ਪਏ ਨੇ ਸਾਰੇ।
ਬਾਕੀ ਆਹ ਚੀਜ਼ਾਂ ਬੁਟੀਕ ਲੈਸ ਪੱਟੀ ਵਾਲਾ,
ਓਕੇ।
ਹਾਂ, ਆਹ ਲੈਸਾਂ ਵਾਲੇ ਲਗਾ ਵੀਰੇ, ਇਹ ਤਾਂ
ਇਹ ਪਹਿਲੀ ਵੀਡੀਓ 'ਚ ਵੀ ਦਿਖਾਇਆ ਸੀ।
ਹੂੰ
ਬਹੁਤ ਮੰਗਦੀਆਂ ਨੇ।
ਇਹ ਭਾਈ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਆ।
ਹੂੰ
ਪਹਿਲਾਂ ਤਾਂ ਲੋਕ ਦਰਜੀਆਂ ਤੋਂ ਮਤਲਬ ਬੁਟੀਕਾਂ ਵਾਲੀਆਂ ਤੋਂ ਤਿਆਰ ਕਰਵਾਉਂਦੀ ਲੈਸਾਂ ਲੂਸਾਂ ਲਾ ਕੇ, ਹੁਣ
ਹਾਂ, ਆਪਾਂ ਲੈਸਾਂ ਵੀ ਦੇਣੀਆਂ ਪੈਂਦੀਆਂ, ਸਿਲਾਈ ਐਕਸਟਰਾ ਭਰਨੀ ਪੈਂਦੀ ਸੀਗੀ ਲੈਸਾਂ ਲਗਾਉਣ ਦੀ।
ਹੂੰ
ਹੁਣ ਤੁਹਾਨੂੰ ਲੱਗਿਆ ਲਗਾਇਆ, ਸਿਰਫ ਸਿੰਪਲ ਸੂਟ ਦੀ ਸਟਿਚਿੰਗ ਦੇਣੀ ਹੈ ਤੁਸੀਂ।
ਇਹਦੇ ਨਾਲ ਦੁਪੱਟਾ ਦੇਖੋ ਜੀ।
ਦੁਪੱਟਾ ਚੈੱਕ ਕਰੋ।
ਇਹਦਾ ਰੇਟ ਆਪਾਂ ਨੇ ਕੱਢਤਾ ਭਾਈ, ਆਪ ਤਿਆਰ ਹੁੰਦਾ ਆਪਣੀ ਫੈਕਟਰੀ 'ਚ,
ਹੂੰ
ਹਾਂਜੀ।
ਸਿਰਫ ਛੇ ਸੌ ਪਝੱਤਰ ਰੁਪਏ।
ਲਓ ਜੀ, ਛੇ ਸੌ ਪਝੱਤਰ ਰੁਪਏ ਲੈਸ ਵਾਲਾ ਸੂਟ।
ਲਓ ਵੀ, ਛੇ ਸੌ ਪਝੱਤਰ ਰੁਪਏ ਦਾ ਸੂਟ ਤੁਹਾਨੂੰ ਮਿਲ ਜਾਣਾ ਇਹ।
ਇਹ 'ਚ ਰੰਗ ਡਿਜ਼ਾਈਨ ਵੀਰੇ ਅਮਰਤ ਨਿਗਾਹ ਮਰਵਾ ਦਿਓ। ਆਹ ਸਾਰਾ ਸਟਾਕ ਆ, ਰੋਜ਼ ਆਉਂਦਾ ਰਹਿੰਦਾ, ਰੋਜ਼ ਬਣ ਕੇ ਜਾਂਦਾ ਰਹਿੰਦਾ, ਸਾਰਾ ਇਹਦੇ ਵਿੱਚ ਹੀ ਨੇ ਰੰਗ ਡਿਜ਼ਾਈਨ ਪ੍ਰਿੰਟ, ਠੀਕ ਹੈ ਨਾ।
ਲਓ ਜੀ, ਠੀਕ ਆ। ਓਕੇ ਜੀ, ਓਕੇ।
ਉਸ ਤੋਂ ਇਲਾਵਾ ਇੱਕ ਆਈਟਮ ਆ ਸਾਢੇ ਤਿੰਨ ਸੌ ਦੇ ਵਿੱਚ,
ਹੂੰ ਓਕੇ।
ਕਾਟਨ ਦੁਪੱਟੇ ਵਾਲੀ, ਮਲਮਲ ਦਾ ਦੁਪੱਟਾ, ਇਹਦਾ ਵੀ ਡਿਜ਼ਾਈਨ, ਹਾਂ ਸਾਢੇ ਤਿੰਨ ਸੌ ਦਾ ਸੂਟ।
ਸਾਢੇ ਤਿੰਨ, ਸਾਢੇ ਤਿੰਨ ਸੌ 'ਚ ਆਹ, ਸਾਢੇ ਤਿੰਨ ਸੌ ਦਾ।
ਆਹ ਸਲਵਾਰ ਆ ਗਈ,
ਇਹ ਵੀ ਵਧੀਆ ਚੀਜ਼ ਆ।
ਹੂੰ
ਕਮੀਜ਼ ਆ ਗਈ, ਆਹ ਦੁਪੱਟਾ ਆ ਗਿਆ।
ਹੂੰ, ਉਹ ਦੁਪੱਟਾ ਆ ਗਿਆ।
ਲਓ ਵੀ, ਠੀਕ ਆ ਬਾਈ।
ਤਾਂ ਜਿੰਨਾ ਗੁੜ ਪਾਓ ਉਨਾ ਮਿੱਠਾ ਕਹਿੰਦੇ।
ਆਹ
ਹੂੰ
ਇਧਰ ਦਿਖਾਓ, ਬਹੁਤ ਸੋਹਣੇ ਨੇ ਭਾਈ ਇੰਨੇ ਕੁ ਰੇਟਾਂ ਦੇ ਵਿੱਚ ਆਉਣ ਜਾਣ ਨੂੰ ਵੀ ਘਰੇ
ਹਾਂਜੀ ਹਾਂ, ਸਹੀ ਗੱਲ ਆ।
ਹੂੰ
ਵੀ ਅਗਲਾ ਹੰਢਾ ਸਕਦਾ।
ਪਾ
ਸਾਢੇ ਤਿੰਨ
ਹੰਢਾ ਸਕਦਾ, ਹਾਂਜੀ।
ਸਕਦਾ ਹਾਂ।
ਸੌ ਦੇ ਵਿੱਚ ਦੁਪੱਟਾ ਨਾਲ ਆ।
ਸਹੀ ਗੱਲ ਆ।
ਨਾਲੇ ਮੇਨ ਗੱਲ ਹਰੇਕ ਲੈ ਸਕਦਾ ਹਨਾ
ਇਹਨਾਂ ਦੇ ਵਿੱਚ ਰੰਗ
ਲੈ ਹਾਂ,
ਅਗਲਾ, ਹੁਣ
ਹੂੰ
ਗਰੀਬ ਅਮੀਰ ਭਾਈ ਸਭ
ਕੋਈ ਮਹਿੰਗੇ ਸੂਟ, ਹਾਂਜੀ,
ਸਭ
ਲੈ ਸਕਦੇ ਨੇ,
ਕੋਈ
ਸਹੀ ਗੱਲ ਆ।
ਲੈ ਸਕਦਾ।
ਠੀਕ ਆ ਨਾ।
ਲੈ ਵੀ ਨਹੀਂ ਸਕਦਾ।
ਆਹ ਲਓ ਡਿਜ਼ਾਈਨ ਰੰਗ ਦੇਖੋ ਇਹਦੇ ਵਿੱਚ ਕਿੰਨੇ
ਲਓ ਵੀ,
ਲਓ ਜੀ।
ਕਿੰਨੇ ਸੋਹਣੇ ਨੇ, ਲਓ
ਡਿਜ਼ਾਈਨ ਰੰਗ ਤੁਹਾਨੂੰ ਅਲੱਗ ਮਿਲ ਜਾਣੇ ਇਹਦੇ ਵਿੱਚ।
ਹੂੰ
ਰੰਗ ਡਿਜ਼ਾਈਨ ਬਹੁਤ ਨੇ। ਉਸ ਤੋਂ ਇਲਾਵਾ ਪੇਂਟ ਵਾਲੀਆਂ ਆਈਟਮਾਂ, ਹਾਂ ਉਹ ਵੀ ਆਪਣੇ ਫੈਕਟਰੀ 'ਚ ਤਿਆਰ ਹੁੰਦਾ, ਜਿਵੇਂ ਆਹ ਪੇਂਟ ਹੁੰਦਾ
ਹੂੰ ਓਕੇ।
ਪੇਂਟ ਵਾਲਾ
ਜੋਰਜੱਟ ਤੇ ਹੀ ਮਿਲ ਜੂ,
ਠੀਕ ਆ।
ਅੱਜ ਨਵਾਂ ਤੁਹਾਨੂੰ ਫੇਰ ਦੇਖਣ ਨੂੰ ਮਿਲ ਗਿਆ
ਕਾਟਨ 'ਚ ਵੀ ਮਿਲ ਜੂ।
ਓਕੇ।
ਪੇਂਟ ਵਾਲੇ ਸੂਟ।
ਹਾਂ
ਪੇਂਟ ਸਦਾ ਬਹਾਰ ਹੈ, ਨਹੀਂ ਜਾਂਦਾ ਹੈ ਜਾਂਦਾ।
ਹਾਂ,
ਰੇਟ ਆਪਣਾ ਸਾਰੇ ਬਾਜ਼ਾਰ 'ਚੋਂ ਭਾਈ ਘੱਟ ਪਾ ਦਿੰਦੇ
ਹੂੰ
ਪੇਂਟ ਐਨ ਵਧੀਆ ਹੋਊਗਾ ਵੀਰੇ ਕੋਈ?
ਪੂਰਾ ਭਾਈ, ਗਾਰੰਟੀ ਵਾਲਾ ਲਹੂਗਾ ਨਹੀਂ
ਹਾਂ, ਕਿਉਂਕਿ ਇਹੀ ਕੰਪਲੇਂਟ ਹੁੰਦੀ, ਅਗਲੇ ਨੂੰ ਪੁੱਛਦੇ ਨੇ ਵੀ ਪੇਂਟ
ਹੂੰ
ਨਾ, ਪੇਂਟ ਨਹੀਂ ਜਾਊਗਾ ਭੈਣੇ।
ਤਾਂ ਨਹੀਂ ਪਾਈ ਜਾਊਗਾ ਕਿਤੇ।
ਆ ਦੇਖੋ
ਹੂੰ
ਲਓ ਜੀ, ਪੇਂਟ ਕਿਤੇ ਨਹੀਂ ਜਾਂਦਾ, ਵੀਰਾ ਕਹਿੰਦਾ।
ਢਾਈ ਮੀਟਰ ਦਾ ਵੱਡਾ ਦੁਪੱਟਾ ਹੋਊਗਾ, ਪਿਓਰ ਵਿਸਕੋਸ ਜੋਰਜੱਟ ਲੱਗੀ ਹੋਈ ਹੈ, ਸਿਰਫ ਸਾਢੇ ਅੱਠ
ਓਕੇ।
ਵਿਸਕੋਸ ਜਾਰਜਟ
ਸੌ ਦੀ ਰੇਂਜ 'ਚ।
ਲਓ ਜੀ, ਸਿਰਫ ਸਾਢੇ ਅੱਠ ਸੌ ਦੀ ਰੇਂਜ, ਸਿਰਫ
ਸਾਢੇ ਅੱਠ।
ਇਹ 'ਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ।
ਸਾਢੇ ਅੱਠ ਸੌ ਪੇਂਟ ਵਾਲਾ ਸੂਟ।
ਆ ਦੇਖੋ ਕਾਟਨ 'ਚ ਵੀ ਨੇ ਤੇ ਆਪਣੇ
ਓਕੇ
ਕਾਟਨ ਦੇ ਵਿੱਚ ਪੇਂਟ ਦਾ ਕੀ ਰੇਟ ਪਊ ਵੀਰੇ?
ਕਾਟਨ 'ਚ ਵੀ ਇੰਨੇ ਦੀ।
ਲਓ ਜੀ, ਕਾਟਨ 'ਚ ਵੀ ਸੇਮ ਪੈਣਾ
ਓਕੇ,
ਹਾਂ ਆ ਲਓ
ਤੁਹਾਨੂੰ, ਚਾਹੇ ਜਾਰਜਟ
ਠੀਕ ਹੈ ਜੀ।
ਰੰਗ ਡਿਜ਼ਾਈਨ ਬਲੈਕ, ਰੰਗ ਡਿਜ਼ਾਈਨ
'ਚ ਲੈ ਲਓ, ਚਾਹੇ ਕਾਟਨ 'ਚ ਲੈ ਲਓ।
ਹੂੰ
ਵਾਧੂ ਨੇ ਇਹਦੇ ਵਿੱਚ। ਆ ਲਓ। ਉਸ ਤੋਂ ਇਲਾਵਾ ਹੋਰ ਬਹੁਤ ਆਈਟਮਾਂ ਨੇ।
ਹੂੰ
ਬਾਕੀ ਆਪਣੀ ਫੈਕਟਰੀ ਦੇ ਵਿੱਚ ਹੈਂਡ ਵਰਕ ਦਾ ਸਟਾਕ ਬਹੁਤ ਆਉਂਦਾ ਵੀਰੇ, ਰੋਜ਼ ਆਉਂਦਾ ਅਮਰਤ, ਰੋਜ਼ ਵਿਕਦਾ।
ਓਕੇ।
ਰੇਟ ਆਪਣੇ ਬਹੁਤ ਘੱਟ ਰੱਖੇ ਨੇ। ਮੰਨ ਕੇ ਚਲੋ ਮਾਰਕੀਟ ਜਿਹੜਾ ਤੁਹਾਨੂੰ ਸੱਤ ਅੱਠ ਹਜ਼ਾਰ ਦਾ ਸੂਟ ਮਿਲਦਾ, ਉਹ ਆਪਣੇ ਕੋਲੋਂ ਸਿਰਫ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜਾਂ 'ਚ ਮਿਲ ਜਾਣਗੇ।
ਹੂੰ ਹੂੰ
ਦੁਪੱਟੇ ਵੀ ਭਾਰੀ ਵਰਕ ਹੋਏ ਹੁੰਦੇ ਨੇ ਤੇ ਸਲਵਾਰ ਦੀਆਂ ਮੂਹਰੀਆਂ ਵੀ ਵਰਕ ਹੋਈਆਂ ਹੁੰਦੀਆਂ ਨੇ ਤੇ ਆਪਣੇ ਕਮੀਜ਼ ਦਾ ਹੀ ਫੁੱਲ ਵਰਕ ਹੁੰਦਾ।
ਠੀਕ ਆ। ਠੀਕ ਆ।
ਲੈ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾ ਦਿੰਦਾ।
ਲਓ ਜੀ।
ਆਹ ਲਓ, ਆਹ ਕਮੀਜ਼ ਦਾ ਆ ਗਿਆ ਵੀਰੇ,
ਹੂੰ
ਆਹ ਬਾਹਾਂ ਤੇ ਵਰਕ ਆ ਗਿਆ, ਬਾਹਾਂ ਵੀ ਕੱਢੀਆਂ ਹੋਣਗੀਆਂ।
ਲਓ ਜੀ, ਓਕੇ।
ਆਹ ਸਲਵਾਰ ਦੀਆਂ ਮੂਹਰੀਆਂ ਹੋ ਗਈਆਂ, ਪਿਓਰ ਸਿਲਕ ਦੀ ਸਲਵਾਰ ਲੱਗੀ ਹੋਈ ਆ।
ਠੀਕ ਆ। ਠੀਕ ਆ।
ਆਹ ਦੁਪੱਟਾ, ਜੋ ਪੁੱਤਾ ਦੁਪੱਟਾ ਫੜੀ, ਦੁਪੱਟੇ ਆਪਣੇ ਢਾਈ ਢਾਈ ਮੀਟਰ ਦੇ ਹੋਣਗੇ।
ਠੀਕ ਓਕੇ।
ਦੇਖੋ ਵੀਰੇ ਦੁਪੱਟਿਆਂ ਦੀ ਲੰਬਾਈ,
ਲਓ ਵੀ, ਦੁਪੱਟਾ ਵੀ ਪੂਰਾ ਐਨ।
ਇਹ ਪਿਓਰ ਕ੍ਰਸ਼ ਸ਼ਿਮਰ ਆ, ਬਹੁਤ ਟੌਪ ਦਾ ਫੈਬਰਿਕ ਹੈ।
ਹੂੰ
ਇਹ ਤੋਂ ਇਲਾਵਾ ਸਿਮਰ ਹੁੰਦੀ ਆ, ਆਹ ਸਿਮਰ ਦੇ ਰੰਗ ਮਿਲ ਜਾਣਗੇ।
ਠੀਕ ਆ। ਹੂੰ ਓਕੇ।
ਲਗਭਗ ਇੰਨੀਆਂ ਰੇਂਜਾਂ 'ਚ ਦੋ ਹਜ਼ਾਰ ਪੱਚੀ ਸੌ ਦੀ ਰੇਂਜ ਤੁਹਾਨੂੰ ਵਧੀਆ ਤੋਂ ਵਧੀਆ ਹੈਂਡ ਵਰਕ ਦੇ ਸੂਟ ਦੇ ਦਾਂਗੇ ਆਪਾਂ।
ਠੀਕ ਆ ਜੀ।
ਪਿਓਰ ਕਰੇਬ ਦੇ ਵੀ ਹੁੰਦੇ ਨੇ, ਪਿਓਰ ਕਰੇਬ ਦੇ ਵੀ ਸਿੱਟਾ।
ਲਓ ਜੀ।
ਲਓ, ਆਹ ਪਿਓਰ ਕਰੇਬ ਚ ਹੈਂਡ ਵਰਕ ਆ, ਦੁਪੱਟਾ ਵੀ ਚਨੂਨ, ਕਮਲ ਚਨੂਨ ਦਾ।
ਓਕੇ।
ਇਹ ਚ ਰੰਗ ਡਿਜ਼ਾਈਨ ਜੋ ਸਿੱਟਦੇ ਪੁੱਤ ਓਏ, ਦੇਖੋ ਰੰਗ ਸਾਰੇ ਆਪਣੇ ਤਿਆਰ ਹੁੰਦੇ ਨੇ ਫੈਕਟਰੀ 'ਚ।
ਠੀਕ ਆ। ਲਓ ਜੀ। ਓਕੇ।
ਇੱਕ ਨਵਾਂ ਕੱਪੜਾ ਨਹੀਂ ਆਇਆ ਰਾਜੇ, ਟੈਬੀ ਲਾਈਨਿੰਗ, ਉਹ ਵੀ ਦਿਖਾ
ਹੂੰ ਹੂੰ।
ਹੂੰ
ਦਿਓ ਪੰਜ ਚਾਰ ਪੀਸ ਵੀਰੇ ਉਹਨਾਂ ਨੂੰ। ਲਓ, ਇੱਕ ਆਹ ਨਵਾਂ ਕੱਪੜਾ ਆਇਆ,
ਬਹੁਤ ਤੁਹਾਨੂੰ ਵੈਰਾਈਟੀ ਮਿਲ ਜੂਗੀ ਨਾ ਕੱਪੜੇ ਦੀ, ਬਹੁਤ ਕਲੈਕਸ਼ਨ ਮਿਲ ਜੂਗੀ।
ਹੈਂਡ ਵਰਕ ਦੇ ਵਿੱਚ ਵੀ, ਪੇਂਟ ਦੇ ਵਿੱਚ ਵੀ, ਥ੍ਰੈਡ
ਇਹ ਏਸ਼ੀਅਨ ਦਾ,
ਹੂੰ।
ਵਰਕ ਦੇ ਵਿੱਚ ਸਾਰਾ।
ਐਸ ਕੇ ਦੇ ਫੈਬਰਿਕ ਲੱਗੇ ਹੁੰਦੇ ਨੇ।
ਓਕੇ।
ਹਾਂ, ਤੇ ਇਹ ਏਸ਼ੀਅਨ ਦਾ ਨਵਾਂ ਕੱਪੜਾ ਇਸ ਵਾਰ ਲਾਂਚ ਕਰਿਆ ਏਸ਼ੀਅਨ ਨੇ।
ਠੀਕ ਆ।
ਪਿਓਰ ਦੀ ਆਈਟਮ ਹੈ ਇਹ, ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ। ਪਿਓਰ ਦੀ ਆਈਟਮ ਦਾ ਨਾ ਪਛਾਣ ਇਹ ਬਈ ਗੋਲਡਨ ਕੰਨੀ ਹੁੰਦੀ ਆ।
ਹੂੰ ਹੂੰ।
ਹੂੰ ਠੀਕ ਹੈ ਜੀ।
ਤੇ ਇਹਦੇ ਵਿੱਚ ਫੈਬਰਿਕ,
ਲਓ ਜੀ, ਪਿਓਰ ਦੀ ਪਛਾਣ ਇਹ ਆ ਵੀ ਗੋਲਡਨ ਕੰਨੀ ਹੁੰਦੀ ਹੈ।
ਆ ਦੇ ਆ ਜੀ।
ਹਾਂ, ਆਹ ਕਮਲ ਚਨੂਨ ਦੇ ਦੁਪੱਟੇ ਨੇ।
ਹਾਂ।
ਹੂੰ
ਇਹ ਕੱਪੜੇ ਦਾ ਵੀਰੇ ਕਲੋਜ਼ ਤੋਂ ਦਿਖਾ ਦਿਓ। ਮੰਨ ਕੇ ਚੱਲੋ ਮਲੇਰਕੋਟਲੇ ਦੇ ਵਿੱਚ ਇੱਕ ਦੋ ਦੋ ਤੇ ਦੋ ਤਿੰਨ ਦੁਕਾਨਦਾਰਾਂ ਲਈ ਵੀ ਮਾਲ ਆਇਆ ਹੋਊਗਾ ਇਹ।
ਹੂੰ ਹੂੰ।
ਹੂੰ
ਬਾਕੀ ਇਹਦੇ ਵਿੱਚ ਰੰਗ ਦੇਖਿਓ, ਇੱਕ ਤੋਂ ਇੱਕ ਨੇ।
ਲਓ ਯਾਰ। ਠੀਕ ਆ।
ਲਓ, ਭਾਰੀ ਹੈਂਡ ਵਰਕ ਹੋਏ ਹੋਏ ਨੇ। ਲੈ, ਜਾਮਨੀ, ਲਵੰਡਰ, ਇਸ ਤੋਂ ਇਲਾਵਾ ਹੋਰ ਬਹੁਤ ਰੰਗ ਨੇ।
ਹੂੰ।
ਮਤਲਬ ਵਿਆਹ ਸ਼ਾਦੀਆਂ ਲਈ ਬ੍ਰਾਈਡਲ ਸੂਟ ਸਾਰੇ ਬਹੁਤ ਵਧੀਆ ਨੇ ਵਰੀ ਦੇ ਲਈ ਵੀ।
ਓਕੇ। ਹੂੰ। ਲਓ ਜੀ। ਓਕੇ ਜੀ।
ਬਾਕੀ ਥ੍ਰੈਡ ਵਰਕ ਦੇ ਵਿੱਚ ਵਾਧੂ ਤੁਹਾਨੂੰ ਵੈਰਾਈਟੀ ਇੱਥੋਂ ਮਿਲ ਜਾਣੀ ਹੈ। ਵੈਰਾਈਟੀ ਬਹੁਤ ਆ ਵੀਰੇ ਉਹਨਾਂ ਕੋਲ, ਇੱਕ ਵੀਡੀਓ ਦੇ ਵਿੱਚ ਆਪਾਂ ਇੰਨਾ ਕਵਰ ਨਹੀਂ ਕਰ।
ਹੂੰ।
ਸਪੈਸ਼ਲ ਆਪਣੇ ਲਵੇ ਆਹ ਕੱਪੜਾ ਚੱਲਦਾ ਅੱਜ ਕੱਲ, ਬਹੁਤ ਟ੍ਰੈਂਡਿੰਗ 'ਚ ਆ।
ਓਕੇ। ਹੂੰ।
ਇਹਨੂੰ ਕਹਿੰਦੇ ਨੇ ਟੈਬੀ ਲਾਈਨਿੰਗ।
ਓਕੇ।
ਹਾਂ, ਬਹੁਤ ਸੋਹਣਾ ਕੱਪੜਾ, ਬਰਬਰੀ ਵਾਂਗ ਡਿਜੀਟਲ ਪ੍ਰਿੰਟ ਨੇ ਇਹਦੇ ਵਿੱਚ।
ਠੀਕ ਆ।
ਇਹ ਸਭ ਤੋਂ ਟ੍ਰੈਂਡਿੰਗ ਦੇ ਵਿੱਚ ਆ ਕੱਪੜਾ। ਡਿਜ਼ਾਈਨ ਰੰਗ ਮੈਂ ਇਹਦੇ ਵਿੱਚ ਦਿਖਾ ਦਿੰਦਾ, ਦੇਖੋ ਰੰਗ।
ਲਓ ਜੀ, ਆਹ ਤੁਹਾਨੂੰ ਡਿਜ਼ਾਈਨ ਵਿੱਚ ਮਿਲ ਜਾਣਗੇ।
ਕੱਪੜਾ ਫਰਾਕਾਂ ਬਣਾਉਣ ਭੈਣੇ, ਭੈਣਾਂ ਚਾਹੀ ਸੂਟ ਬਣਾਉਣ।
ਓਕੇ।
ਲਓ ਡਿਜ਼ਾਈਨ ਦੇਖੋ ਇਹਦੇ ਵਿੱਚ।
ਠੀਕ ਆ।
ਹੂੰ।
ਹੂੰ।
ਇਹ ਫੁੱਲ ਸਟਾਕ ਆ ਵੀਰੇ, ਜਿੰਨਾ ਮਰਜ਼ੀ ਲੈ ਲਓ।
ਓਕੇ।
ਹਾਂ, ਭੈਣਾਂ ਨੂੰ ਚਾਰ ਸੌ ਦਾ ਸੂਟ ਪੈਣਾ।
ਚਾਰ ਸੌ ਰੁਪਏ ਦਾ, ਲਓ ਜੀ।
ਲਓ ਜੀ, ਚਾਰ ਸੌ ਦਾ ਮਿਲੂਗਾ।
ਠੀਕ ਆ ਬਾਈ।
ਚਾਰ ਸੌ। ਬਹੁਤ ਸੋਹਣੇ ਪ੍ਰਿੰਟ।
ਓਕੇ ਬਾਈ, ਲਓ ਜੀ।
ਉਸ ਤੋਂ ਇਲਾਵਾ ਸਿਮਰ ਮੈਚਿੰਗਾਂ ਮਿਲ ਜਾਣਗੀਆਂ।
ਓਕੇ।
ਤਮੰਨਾ ਬ੍ਰਾਂਡ ਦੇ ਜਿਹੜੇ ਅੱਜ ਕੱਲ ਪ੍ਰਿੰਟ ਦੇ ਉੱਤੇ ਹੈਂਡ ਵਰਕ ਹੋਏ ਹੁੰਦੇ ਨੇ, ਆਹ ਸਾਰੀਆਂ ਆਈਟਮਾਂ ਮਿਲ ਜਾਣਗੀਆਂ।
ਹੂੰ ਹੂੰ ਹੂੰ।
ਇਹ ਵੀ ਟੈਬੀ ਲਾਈਨਿੰਗ ਤੇ ਆ, ਆਹ ਔਰਗੈਂਜ਼ਾ ਤੇ ਆ, ਸਿਮਰ ਤੇ ਆ, ਅਲੱਗ-ਅਲੱਗ ਆਈਟਮਾਂ ਸਾਰੇ ਤਰ੍ਹਾਂ ਦੀਆਂ ਮਿਲ ਜਾਣਗੀਆਂ।
ਠੀਕ ਆ।
ਸ਼੍ਰੀ ਕ੍ਰਿਸ਼ਨਾ ਬ੍ਰਾਂਡ, ਤਮੰਨਾ ਹੋ ਗਿਆ, ਏਕੇ ਟੈਕਸ ਹੋ ਗਿਆ, ਤੇਜਨ ਹੋ ਗਿਆ, ਸਾਰੇ ਬ੍ਰਾਂਡ ਮਿਲਣਗੇ ਵੀਰੇ।
ਓਕੇ। ਠੀਕ ਆ। ਓਕੇ ਵੀਰੇ, ਲਓ ਜੀ।
ਬਾਕੀ ਆਪਣੇ ਲਵੇ ਭੈਣਾਂ ਨੂੰ ਦੱਸਿਆ ਜਾਂਦਾ ਵੀ ਵਾਈਟ ਦੇ ਵਿੱਚ ਹਰ ਆਈਟਮ ਮਿਲ ਜੂਗੀ,
ਓਕੇ।
ਹੂੰ
ਜਿਵੇਂ ਦੁਪੱਟੇ ਵਾਈਟ ਬਰਬਰੀ ਦੇ,
ਹੂੰ ਹੂੰ ਹੂੰ।
ਹੂੰ
ਆਪਣੇ ਕੋਟੇ ਡੋਰੀਏ ਦੇ, ਪਿਓਰ ਦੇ ਤੇ ਆਪਣੇ ਚਨੂਨ ਦੇ, ਵਾਈਟ ਦੇ ਵਿੱਚ ਸਾਰਾ ਸਟਾਕ ਮਿਲ ਜੂਗਾ।
ਓਕੇ।
ਹਾਫ ਪਿਓਰ ਦੇ ਤੇ ਸ਼ਿਮਰ ਵਾਈਟ, ਸਿਲਕ ਵਾਈਟ।
ਓਕੇ। ਠੀਕ ਆ।
ਉਸ ਤੋਂ ਇਲਾਵਾ ਕੁੜਤੇ ਪਜਾਮੇ, ਉਸ ਤੋਂ ਇਲਾਵਾ ਫੁਲਕਾਰੀਆਂ, ਫੁਲਕਾਰੀਆਂ ਦਾ ਆਪਣਾ ਸਾਢੇ ਚਾਰ ਸੌ ਰੇਟ ਸਾਰੇ ਸਾਲ ਵਾਸਤੇ।
ਠੀਕ ਆ। ਹੂੰ। ਠੀਕ ਆ।
ਤੇ ਉਸ ਤੋਂ ਇਲਾਵਾ ਆਪਣੇ ਆਪਣੇ ਰਮਾਲਾ ਸਾਹਿਬ ਤੇ ਦਰਗਾਹਾਂ ਵਾਲੀਆਂ ਚਾਦਰਾਂ ਵਰਕ ਵਾਲੀਆਂ ਵੀ ਮਿਲ ਜਾਣਗੀਆਂ, ਪੇਂਟ ਵਾਲੀਆਂ ਵੀ ਮਿਲ ਜਾਣਗੀਆਂ।
ਹੂੰ। ਠੀਕ ਆ। ਓਕੇ। ਹੂੰ ਹੂੰ।
ਉਸ ਤੋਂ ਇਲਾਵਾ ਸਾਰੇ ਰੂਟੀਨ ਚ ਪਾਉਣ ਵਾਲੇ ਕੁੜਤੇ ਪਜਾਮੇ ਆਹ ਚੱਲਦੇ ਨੇ ਵੀਰੇ, ਅੰਮ੍ਰਿਤ ਕੈਮਰਾ ਮਰਵਾ ਦਿਓ।
ਲਓ ਜੀ।
ਉਸ ਤੋਂ ਵਧੀਆ ਹਾਈ ਫਾਈ ਲੈਣੇ ਨੇ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਉਹ ਸਾਰੇ ਆਹ ਚੱਲਦੇ ਨੇ।
ਹੂੰ।
ਵਾਈਟ ਬਲੈਕ ਵੀ ਮਿਲ ਜਾਣਗੇ, ਰੰਗਦਾਰ ਵੀ ਮਿਲ ਜਾਣਗੇ, ਸਾਰੇ ਰੰਗ ਇਹਦੇ ਵਿੱਚ ਹੀ ਨੇ।
Okay okay.
ਹਰ ਤਰ੍ਹਾਂ ਦੀ ਆਈਟਮ ਮਿਲੂ। ਜਿਹੜਾ ਭੈਣ ਭਾਈ ਵਿਆਹਾਂ ਦਾ ਕੱਪੜਾ ਲੈਣ ਆਊਗਾ, ਕਹਿਣ ਦਾ ਮਤਲਬ ਉਹਨਾਂ ਨੂੰ ਫੁੱਲ ਪੈਕੇਜ ਮਿਲੂਗਾ।
ਹੂੰ ਹੂੰ। ਐਡਰੈਸ ਬੋਲ ਦਿਓ ਆਪਣਾ ਇੱਕ ਵਾਰ ਵੈਸੇ।
ਐਡਰੈਸ ਹੈਗਾ ਵੀਰੇ ਆਪਣਾ ਮਲੇਰਕੋਟਲਾ, ਸਰਹੰਦੀ ਦਰਵਾਜ਼ੇ।
ਹਾਂਜੀ। ਹਾਂਜੀ।
ਸਰਹੰਦੀ ਦਰਵਾਜ਼ੇ ਦੇ ਅੰਦਰ ਐਂਟਰ ਹੋ ਕੇ ਜਿਹਦਾ ਸਰਹੰਦ ਕਿੰਨੀ ਨੂੰ ਮੂੰਹ ਆ, ਉਹ ਦਰਵਾਜ਼ੇ ਆਉਣਾ।
ਹਾਂਜੀ।
ਕਿਉਂਕਿ ਦਰਵਾਜ਼ੇ ਸ਼ਹਿਰ ਦੇ ਆਲੇ ਦੁਆਲੇ ਬਹੁਤ ਨੇ, ਕੋਈ ਦਿੱਲੀ ਗੇਟ ਆ, ਕੋਈ ਕੇਲੋਂ ਗੇਟ ਆ, ਪਰ ਸਰਹੰਦੀ ਦਰਵਾਜ਼ੇ ਆਉਣਾ।
ਹਾਂ ਹਾਂਜੀ। ਹੂੰ। ਓਕੇ।
ਸਾਰੀਆਂ ਭੈਣਾਂ ਨੂੰ ਦੱਸਿਆ ਜਾਂਦਾ, ਮਤਲਬ ਸਰਹੰਦੀ ਦਰਵਾਜ਼ੇ ਆ ਕੇ ਸੱਜੇ ਹੱਥ ਮੁੜ ਕੇ ਆਪਣੇ ਅੱਗੇ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਚੌਂਕ ਦੇ ਵਿੱਚ ਹੀ ਦੁਕਾਨ ਆ ਆਪਣੀ, ਮੋਮਿਨ ਕਲਾਥ ਹਾਊਸ, ਅੰਜੂ ਕਿਲੇ ਵਾਲੇ ਦੀ ਹੱਟੀ।
ਠੀਕ ਆ। ਹੂੰ। ਠੀਕ ਆ ਵੀਰੇ।
ਇਸ ਤੋਂ ਇਲਾਵਾ ਮੋਬਾਈਲ ਨੰਬਰ ਮੈਂ ਬੋਲ ਦਿੰਦਾ ਵਿੱਚ, ਅਠਾਨਵੇਂ ਸੱਤ ਸੌ ਸਤਾਈ ਜ਼ੀਰੋ ਛਪੰਜਾ ਚੁਤਾਲੀ, ਪਚਾਸੀ ਪੰਜ ਸੌ ਉਨਾਸੀ ਜ਼ੀਰੋ ਚਾਰ ਹਜ਼ਾਰ, ਇਹ ਦੋਨੇ ਨੰਬਰਾਂ ਦੇ ਸੰਪਰਕ ਕਰ ਸਕਦੇ ਹੋ ਭਾਈ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ, ਓਕੇ ਵੀਰੇ। ਲਓ ਜੀ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਹਨਾ। ਅੱਗੇ ਵੱਧ ਤੋਂ ਵੱਧ ਸਟੋਰੀ ਲਾਓ, ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ।